ਫਿਰੋਜ਼ਪੁਰ ਤੋਂ ਆ ਰਹੀ ਹੈ। ਤੁਹਾਨੂੰ ਦੱਸ ਦਈਏ ਕਿ RSS ਦੇ ਨੇਤਾ ਦੇ ਬੇਟੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਤਾਂ ਪੰਜਾਬ ਦੇ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਨਵੀਨ ਅਰੋੜਾ ਨਾਮ ਦੱਸਿਆ ਜਾ ਰਿਹਾ, ਚਾਲੀ ਸਾਲ ਦੀ ਉਮਰ ਸੀ ਔਰ ਕੱਲ ਸ਼ਾਮ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਕੰਮ ਤੋਂ ਘਰ ਜਾ ਰਿਹਾ ਸੀ ਵਾਪਸ, ਨਵੀਨ ਅਰੋੜਾ ਦੀ ਦੁਕਾਨ ਸੀ ਔਰ ਦੁਕਾਨ ਤੋਂ ਵਾਪਸ ਘਰ ਜਾ ਰਿਹਾ ਸੀ, ਜਿਸ ਦੌਰਾਨ ਰਾਹ ਦੇ ਵਿੱਚ ਦੋ ਬਦਮਾਸ਼ਾਂ ਦੇ ਵੱਲੋਂ ਗੋਲੀਆਂ ਮਾਰੀਆਂ ਜਾਂਦੀਆਂ। ਤਾਂ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਇਹ ਪੂਰੀ ਘਟਨਾ ਕੈਦ ਹੁੰਦੀ ਹੈ ਔਰ ਇੱਕ ਵਾਰ ਫਿਰ ਇਸ ਘਟਨਾ ਨੇ ਸਵਾਲ ਖੜੇ ਕਰ ਦਿੱਤੇ ਨੇ ਪੰਜਾਬ ਦੇ ਪੁਲਿਸ ਪ੍ਰਸ਼ਾਸਨ ਦੇ ਉੱਤੇ, ਪੰਜਾਬ ਦੀ ਕਾਨੂੰਨ ਵਿਵਸਥਾ ਦੇ ਉੱਤੇ। ਤਸਵੀਰ ਤੁਸੀਂ ਦੇਖ ਸਕਦੇ ਹੋ, ਕੈਮਰੇ ਦੇ ਵਿੱਚ ਕੈਦ ਹੋਏ ਨੇ ਬਦਮਾਸ਼, ਹੁੱਡੀ ਪਹਿਨੀ ਹੋਈ ਹੈ ਔਰ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਤਸਵੀਰਾਂ ਕੈਦ ਹੋਈਆਂ ਨੇ, ਜਿਸ ਦੇ ਆਧਾਰ ਦੇ ਉੱਤੇ ਹੁਣ ਪੁਲਿਸ ਦੇ ਵੱਲੋਂ ਇਹਨਾਂ ਬਦਮਾਸ਼ਾਂ ਦੀ ਭਾਲ ਕੀਤੀ ਜਾ ਰਹੀ ਹੈ। ਪਰ ਇਹ ਬੇਹੱਦ ਵੱਡੀ ਖਬਰ, ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ ਪੰਜਾਬ ਦੇ ਨੌਜਵਾਨ ਦਾ। RSS ਆਗੂ ਦੇ ਬੇਟਾ ਸੀ ਔਰ ਦੱਸ ਦਈਏ ਕਿ ਉਸਦੇ ਦਾਦਾ ਵੀ RSS ਨਾਲ ਜੁੜੇ ਹੋਏ ਸੀ ਔਰ ਪਿਤਾ ਬਲਦੇਵ ਉਹ ਵੀ RSS ਦੇ ਨਾਲ ਜੁੜੇ ਹੋਏ ਸੀ ਲੰਬੇ ਸਮੇਂ ਤੋਂ ਔਰ ਨਵੀਨ ਅਰੋੜਾ ਵੀ ਗਤੀਵਿਧੀਆਂ ਦੇ ਵਿੱਚ ਸ਼ਾਮਲ ਹੁੰਦਾ ਸੀ, ਪਰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਕੱਲ ਜਦੋਂ ਕੰਮ ਤੋਂ ਘਰ ਵਾਪਸ ਜਾ ਰਿਹਾ ਸੀ ਤਾਂ ਸ਼ਾਮ ਨੂੰ ਇਸ ਵਾਰਦਾਤ ਨੂੰ ਦੋ ਜੋ ਬਦਮਾਸ਼ ਨੇ ਉਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ। ਸੀਸੀਟੀਵੀ ਕੈਮਰੇ ਦੇ ਵਿੱਚ ਤਸਵੀਰਾਂ ਕੈਦ ਹੁੰਦੀਆਂ ਨੇ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਦੇ ਵੱਲੋਂ ਹੁਣ ਹੰਗਾਮਾ ਕੀਤਾ ਗਿਆ ਹੈ। ਜੋ ਵਪਾਰਕ ਮੰਡਲ ਦੇ ਨੇਤਾ ਨੇ ਉਹਨਾਂ ਦੇ ਵੱਲੋਂ ਵੀ, ਉਹ ਵੀ ਮੌਕੇ ਤੇ ਪਹੁੰਚੇ ਨੇ ਔਰ ਵਪਾਰੀ ਮੰਡਲ ਦੇ ਵੱਲੋਂ ਵੀ ਇਸ ਘਟਨਾ ਦਾ ਪੁਰਜੋਰ ਵਿਰੋਧ ਕੀਤਾ ਗਿਆ। ਪਰਿਵਾਰ ਦੇ ਵੱਲੋਂ ਵੀ ਇਸ ਘਟਨਾ ਨੂੰ ਲੈ ਕੇ ਰੋਹ ਉਹਨਾਂ ਦੇ ਵੱਲੋਂ ਵੀ ਪ੍ਰਗਟਾਇਆ ਗਿਆ ਹੈ ਔਰ ਇਨਸਾਫ ਦੀ ਮੰਗ ਕੀਤੀ ਗਈ ਹੈ। ਤਾਂ ਦੱਸ ਦਈਏ ਕਿ ਨਵੀਨ ਅਰੋੜਾ ਦੇ ਦਾਦਾ ਦੀਨਾਨਾਥ RSS ਦੇ ਨਾਲ ਜੁੜੇ ਹੋਏ ਸੀ ਔਰ ਫਿਰੋਜ਼ਪੁਰ ਸਿਟੀ ਦੇ ਪ੍ਰਧਾਨ ਰਹਿ ਚੁੱਕੇ ਨੇ, ਜਦੋਂ ਕਿ ਉਹਨਾਂ ਦੇ ਪਿਤਾ ਅਤੇ ਨਵੀਨ ਖੁਦ ਵੀ RSS ਦੇ ਨਾਲ ਜੁੜੇ ਹੋਏ ਸੀ। ਤਾਂ ਕੱਲ੍ਹ ਇਹ ਸ਼ਾਮ ਦੀ ਘਟਨਾ ਹੈ। ਫਿਰੋਜ਼ਪੁਰ ਦੇ ਵਿੱਚ ਸ਼ਾਮ ਦੇ ਸਮੇਂ ਦੋ ਬਦਮਾਸ਼ਾਂ ਦੇ ਵੱਲੋਂ ਬੁੱਧਵਾਰਾ ਮੁਹੱਲਾ ਵਾਲਾ ਮੁਹੱਲਾ ਆ, ਜਿਸ ਦੇ ਨੇੜੇ ਚਾਲੀ ਸਾਲਾ ਨਵੀਨ ਅਰੋੜਾ ਜਦੋਂ ਕਿ ਦੁਕਾਨ ਤੋਂ ਘਰ ਵਾਪਸ ਜਾ ਰਿਹਾ ਸੀ, ਇਸ ਦੌਰਾਨ ਉਸਦੇ ਗੋਲੀ ਮਾਰ ਦਿੱਤੀ ਜਾਂਦੀ ਹੈ। ਤਾਂ ਜਦੋਂ ਮੌਕੇ ਦੇ ਉੱਤੇ ਨਵੀਨ ਅਰੋੜਾ ਦੇ ਪਿਤਾ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ, ਉਹ ਮੌਕੇ ਤੇ ਪਹੁੰਚਦੇ ਨੇ ਔਰ ਨਵੀਨ ਨੂੰ ਤੁਰੰਤ ਹਸਪਤਾਲ ਪਹੁੰਚਾਇਆ ਜਾਂਦਾ ਹੈ। ਤਾਂ ਹਸਪਤਾਲ ਜਾਂਦੇ ਸਮੇਂ ਉਸ ਦੀ ਮੌਤ ਹੋ ਜਾਂਦੀ ਹੈ। ਤਾਂ ਨਵੀਨ ਦੀ ਮੌਤ ਦੇ ਨਾਲ ਵਪਾਰੀਆਂ ਅਤੇ ਪਰਿਵਾਰ ਦੇ ਵਿੱਚ ਰੋਸ ਦੀ ਲਹਿਰ ਹੈ। ਘਟਨਾ ਸਥਾਨ ਦੇ ਉੱਤੇ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਅਤੇ ਵਿਧਾਇਕ ਰਣਬੀਰ ਸਿੰਘ ਭੁੱਲਰ ਵੀ ਪਹੁੰਚੇ ਔਰ ਉਹਨਾਂ ਦੇ ਵੱਲੋਂ ਹਮਲਾਵਰਾਂ ਨੂੰ ਜਲਦ ਤੋਂ ਜਲਦ ਫੜਨ ਦੀ ਗੱਲ ਵੀ ਕਹੀ ਗਈ ਹੈ। ਪਰਿਵਾਰ ਨੂੰ ਦਿਲਾਸਾ ਵੀ ਦਿੱਤਾ ਗਿਆ ਹੈ। ਪਰ ਇਸ ਘਟਨਾ ਨੇ ਵੱਡੇ ਸਵਾਲ ਖੜੇ ਕਰ ਦਿੱਤੇ ਨੇ ਕਿ ਆਖਿਰ ਕਦੋਂ ਤੱਕ ਪੰਜਾਬ ਦੇ ਨੌਜਵਾਨ ਇਸੇ ਤਰੀਕੇ ਮਾਰੇ ਜਾਂਦੇ ਰਹਿਣਗੇ। ਤਾਂ ਮੌਕੇ ਦੇ ਉੱਤੇ ਪਰਿਵਾਰਕ ਮੈਂਬਰ ਜਦੋਂ ਗੋਲੀਆਂ ਲੱਗਦੀਆਂ ਨੇ ਤਾਂ ਉਸਦੇ ਪਿਤਾ ਪਹੁੰਚਦੇ ਨੇ ਨਵੀਨ ਅਰੋੜਾ ਦੇ ਔਰ ਬਲਦੇਵ ਅਰੋੜਾ ਮੌਕੇ ਤੇ ਪਹੁੰਚ ਕੇ ਆਪਣੇ ਬੇਟੇ ਨੂੰ ਹਸਪਤਾਲ ਪਹੁੰਚਾਉਂਦੇ ਨੇ। ਤਾਂ ਉਹ ਵੀ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ ਔਰ ਇੱਕ ਪਿਤਾ ਲਈ ਤੁਸੀਂ ਕਿੰਨਾ ਔਖਾ ਸਮਾਂ ਸਮਝ ਸਕਦੇ ਹੋ ਔਰ ਖਾਸ ਤੌਰ ਤੇ ਪਰਿਵਾਰ ਦਾ ਜਦੋਂ ਇਕਲੌਤਾ ਬੇਟਾ ਹੋਵੇ ਤਾਂ ਕੀ ਉਹਨਾਂ ਦੇ ਉੱਤੇ ਬੀਤਦੀ ਹੋਵੇਗੀ, ਇਹ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ। ਤਾਂ ਆਏ ਦਿਨ ਗੋਲੀਆਂ ਨਾਲ ਭੁੰਨੇ ਜਾਂਦੇ ਨੇ ਪੰਜਾਬ ਦੇ ਨੌਜਵਾਨ। ਔਰ ਉਸੇ ਤਰੀਕੇ ਦੀ ਇੱਕ ਹੋਰ ਘਟਨਾ ਫਿਰੋਜ਼ਪੁਰ ਦੇ ਬੁੱਧਵਾਰਾ ਵਾਲਾ ਮੁਹੱਲਾ ਦੇ ਵਿੱਚ ਦੇਖਣ ਨੂੰ ਮਿਲੀ ਹੈ। RSS ਆਗੂ ਦੇ ਬੇਟੇ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਚਾਲੀ ਸਾਲਾ ਨਵੀਨ ਦਾ ਕਤਲ ਕਰ ਦਿੱਤਾ ਗਿਆ। ਦੋ ਬੱਚਿਆਂ ਦਾ ਪਿਤਾ ਸੀ, ਪਰਿਵਾਰ ਦੀ ਸਾਰੀ ਜ਼ਿੰਮੇਵਾਰੀ ਨਵੀਨ ਦੇ ਮੋਢਿਆਂ ਦੇ ਉੱਤੇ ਸੀ ਔਰ ਪਰਿਵਾਰ ਖੁਸ਼ੀ-ਖੁਸ਼ੀ ਰਹਿੰਦਾ ਸੀ, ਪਰ ਨਹੀਂ ਪਤਾ ਸੀ ਕਿ ਇਸ ਤਰੀਕੇ ਦੀ ਕਿਸੇ ਘਟਨਾ ਨੂੰ ਕੋਈ ਦਹਿਸ਼ਤਗਰਦ ਅੰਜਾਮ ਦੇ ਜਾਵੇਗਾ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੌਕੇ ਦੇ ਉੱਤੇ ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ ਔਰ ਜੋ ਵਿਧਾਇਕ ਮੌਕੇ ਦੇ ਉੱਤੇ ਪਹੁੰਚੇ ਨੇ ਉਹਨਾਂ ਦਾ ਕੀ ਕਹਿਣਾ ਹੈ, ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਬੇਟਾ ਨਵੀਨ ਅਰੋੜਾ ਮੇਰਾ ਬੇਟਾ ਹੈ। ਦੁਕਾਨ ਤੇ ਅਸੀਂ ਬੈਠੇ ਆ, ਵਿਜੇ ਤੁੱਲੀ ਜੀ ਬੈਠੇ ਨੇ, ਰਕੇਸ਼ ਅਹ, ਪ੍ਰੋਫੈਸਰ ਅਹ, ਡਾਕਟਰ ਸਾਹਿਬ ਬੈਠੇ ਸੀ। ਗੱਲਾਂ ਬਾਤਾਂ ਕਰਦੇ ਪਏ ਨੇ, ਵਧੀਆ ਪੁਰਾਣੀਆਂ ਧਾਰਮਿਕ ਗੱਲਾਂ, ਸਮਾਜਿਕ ਗੱਲਾਂ ਕਰਦੇ ਪਏ ਨੇ। ਤੇ ਪੰਦਰਾਂ ਵੀਹ ਮਿੰਟ ਮੈਂ ਵੀ ਬੈਠਾ ਰਿਹਾ ਕੋਲ। ਇਹ ਕਹਿੰਦਾ ਮੈਂ ਹੁਣ ਬੱਚਿਆਂ ਨੂੰ ਲੈਣਾ ਹੈ, ਰੋਜ਼ ਜਾਂਦਾ ਰੂਟੀਨ। ਕਹਿੰਦਾ ਮੈਂ ਪਾਪਾ ਜਰਾ ਜਾਣਾ ਬੱਚਿਆਂ ਨੂੰ ਲੈ ਕੇ। ਮੈਂ ਕਿਹਾ ਜਾਓ ਬੇਟਾ, ਬੈਠੇ ਨੇ, ਕੋਈ ਨਹੀਂ, ਅਸੀਂ ਗੱਲਾਂ ਬਾਤਾਂ ਕਰਦੇ ਪਏ, ਕੋਈ ਗੱਲ ਨਹੀਂ। ਔਰ ਪੰਜ ਦੇ ਪੰਜ ਮਿੰਟ ਦੇ ਵਿੱਚ ਹੀ ਉੱਥੋਂ ਲੜਕੇ ਦੌੜੇ ਆਏ ਨੇ ਯੂਕੋ ਬੈਂਕ ਦੇ ਕੋਲੋਂ ਨਾ, ਕਹਿੰਦੇ ਅੰਕਲ ਜੀ ਤੁਹਾਡੇ ਬੇਟੇ ਨੂੰ ਗੋਲੀ ਮਾਰ ਗਏ ਨੇ ਕੋਈ। ਉਹ ਗੋਲੀ ਵੀ ਐਸੀ ਮਾਰ ਕੇ ਗਏ ਨੇ, ਮਤਲਬ ਨਾਲੋਂ ਨਾਲ ਹੀ ਕਹਿੰਦੇ ਡੈਥ ਹੋ ਗਈ ਉਸਦੀ। ਮੁੰਡਿਆਂ ਦੀ ਜੋ ਜੱਜਮੈਂਟ ਸੀ, ਅਸੀਂ ਇਹ ਤੋਂ ਚੱਕਿਆ ਤੇ ਲੈ ਕੇ ਗਏ, ਮੈਡੀਸਿਟੀ ਲੈ ਕੇ ਗਏ। ਉਹ ਵੀ ਜੱਜਮੈਂਟ ਤੇ ਉਹਨਾਂ ਨੂੰ ਹੋ ਗਈ, ਕਹਿੰਦੇ ਨਹੀਂ ਜੀ ਤੁਸੀਂ ਲੈ ਜਾਓ ਇਹਨਾਂ ਨੂੰ, ਬਾਗੀ ਹਸਪਤਾਲ ਲੈ ਜਾਓ। ਅਸੀਂ ਉੱਥੋਂ ਵੈ- ਅਹ, ਕੀਤੀ ਵੈਨ ਕੀਤੀ ਜਿਹੜੀ ਹੁੰਦੀ ਹੈ ਐਂਬੂਲੈਂਸ, ਅਸੀਂ ਬਾਗੀ ਹਸਪਤਾਲ ਲੈ ਆਏ।
ਕਿੰਨਾ ਮਾਮਲਾ ਸੀ ਅੰਕਲ? ਵਿਆਹਿਆ ਹੋਇਆ ਸੀਗਾ, ਬੱਚੇ ਸੀਗੇ ਛੋਟੇ?
ਦੋ ਬੱਚੇ ਨੇ, ਇੱਕ ਇੱਕ ਛੋਟਾ ਲੜਕਾ ਦੋ ਸਾਲ ਦਾ ਹੈਗਾ, ਵੱਡੀ ਕੁੜੀ ਅੱਠ ਸਾਲ ਦੀ ਹੈਗੀ ਹੈ। ਉਹਨਾਂ ਨੂੰ ਘੁਮਾਉਣ ਵਾਸਤੇ ਤੇ ਪਾਰਕ ਰੋਜ਼ ਜਾਂਦੇ ਨੇ, ਬੱਚਿਆਂ ਨੂੰ ਖਿਡਾਉਂਦੇ ਨੇ, ਉੱਥੇ ਜਾ ਕੇ ਦੌੜ ਦੂੜ ਲਾਉਂਦੇ ਨੇ, ਬੱਚੇ ਖੁਸ਼ ਹੁੰਦੇ ਨੇ। ਉਹ ਬੱਚੇ ਅੱਜ ਵੀ ਹੁਣ ਵੀ ਇੰਤਜ਼ਾਰ ਕਰਦੇ ਹੋਣੇ ਉਹਨਾਂ ਦਾ ਵੀ ਮੈਨੂੰ ਸਾ ਬੱਚੇ ਬ- ਡੈਡੀ ਜੀ ਆਣਗੇ, ਪਾਪਾ ਜੀ ਆਣਗੇ ਤੇ ਉਹ ਸਾਨੂੰ ਲੈ ਕੇ ਜਾਣਗੇ ਪਾਰਕ। ਉਹ ਵਿਚਾਰੇ ਇੰਤਜ਼ਾਰ ਹੀ ਕਰਦੇ ਪਏ ਨੇ। ਅਸੀਂ ਤੇ ਹੁਣ ਰੋ ਵੀ ਨਹੀਂ ਸਕਦੇ ਉਸ ਬੱਚਿਆਂ ਦੀ ਕਰਕੇ, ਅਸੀਂ ਰੋ ਵੀ ਨਹੀਂ ਸਕਦੇ।
ਸਾਹਿਬ, ਇਹ ਜੋ ਅੱਜ ਵਾਲੀ ਇਹ ਹਰਕਤ ਹੋਈ ਹੈ ਨਾ, ਇਹਨੇ ਮੇਰਾ ਖਿਆਲ ਹੈ ਵੀ ਸਾਰੇ ਫਿਰੋਜ਼ਪੁਰ ਦੇ ਵਿੱਚ ਰੋਸ਼ ਤਾਂ ਜੋ ਭਰਨਾ ਹੀ ਭਰਨਾ ਹੈ, ਇੱਕ ਡਰ ਦਾ ਮਾਹੌਲ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਜਾਣਾ, ਕਿਉਂਕਿ ਇੱਕ ਐਡਾ ਸ਼ਰੀਫ ਪਰਿਵਾਰ, ਦੇਸ਼ ਭਗਤ ਪਰਿਵਾਰ, ਇਹਨਾਂ ਦੇ ਦਾਦਾ ਜੀ ਨੇ ਜਿਹੜੇ ਬੱਚੇ ਦੀ ਅੱਜ ਡੈਥ ਹੋਈ ਹੈ, ਜੇਲ੍ਹਾਂ ਵੀ ਕੱਟੀਆਂ ਆਜ਼ਾਦੀ ਵਾਸਤੇ, ਕਿਸੇ ਨਾਲ ਇਹਨਾਂ ਦੀ ਉੱਚੀ ਨਹੀਂ ਨੀਵੀਂ ਨਹੀਂ, ਔਰ ਇਸ ਲੜਕੇ ਦੀ ਤਾਂ ਖਾਸ ਕਰਕੇ ਸ਼ਰੀਫ ਇੰਨਾ ਕਿ ਪੁੱਛੋ ਹੀ ਨਾ। ਹੁਣ ਕਿਸ ਕਰਕੇ ਕਿਉਂ ਗੋਲੀ ਕੌਣ ਮਾਰ ਗਿਆ ਹੈ? ਦੇਖੋ ਤਾਂ ਤੂੰ ਤੂੰ ਮੈਂ ਮੈਂ ਝਗੜੇ ਸਾਰੀ ਦੁਨੀਆ 'ਚ ਹੋਏ ਹੈ, ਪਰ ਇਸ ਤਰ੍ਹਾਂ ਪਤਾ ਹੀ ਨਾ ਲੱਗੇ ਵੀ ਤੁਰੇ ਜਾਂਦੇ ਬੰਦੇ ਦੇ ਕੋਈ ਪ- ਸਿਰ 'ਚ ਗੋਲੀ ਮਾਰ ਜਾਏ। ਮੇਰਾ ਖਿਆਲ ਇਹ ਹਾਲਾਤ ਸਾਰੇ ਪੰਜਾਬ ਦੇ ਬਣੇ ਪਏ ਆ। ਰੋਜ਼ ਕਦੀ ਕਿਤੇ ਸੁਣੀਦਾ ਇੱਥੇ ਗੋਲੀ ਚੱਲ ਗਈ, ਕਦੀ ਕਿਤੇ ਸੁਣੀਦਾ ਇੱਥੇ ਗੋਲੀ ਚੱਲ ਗਈ। ਇਸ ਵੇਲੇ ਜਿਹੜੇ ਪੰਜਾਬ ਦੇ ਹਾਲਾਤ ਨੇ, ਮੇਰਾ ਖਿਆਲ ਸਾਰੇ ਹਿੰਦੁਸਤਾਨ ਦੇ ਜਿੰਨੇ ਵੀ ਸੂਬੇ ਆ, ਸਾਰਿਆਂ ਨਾਲੋਂ ਭੈੜੇ ਹਾਲਾਤ ਇਸ ਵੇਲੇ ਪੰਜਾਬ ਦੇ ਬਣੇ ਹੋਏ ਹੈ। ਔਰ ਪੁਲਿਸ ਨੂੰ ਕੋਈ ਵੀ ਇਸ ਗੱਲ ਦੀ ਕੰਨ ਤੇ ਦੀ ਜੂੰ ਰੇਂਗਦੀ, ਜਦੋਂ ਵੀ ਪੁੱਛੋ ਇੱਕੋ ਜਵਾਬ ਮਿਲਦਾ ਹੈ, ਸਾਡੇ ਕੋਲ ਫੋਰਸ ਨਹੀਂ ਹੈਗੀ, ਸਾਡੇ ਕੋਲ ਫੋਰਸ ਨਹੀਂ ਹੈਗੀ। ਫੋਰਸ ਜਿੰਨੀ ਹੈ ਉਹ ਚੀਫ ਮਿਨਿਸਟਰ ਤੇ ਮੰਤਰੀਆਂ ਦੀ ਸੁਰੱਖਿਆ ਵਾਸਤੇ ਲਈ ਹੈ। ਜਿਹੜਾ ਆਮ ਆਦਮੀ ਹੈ ਉਹਨੂੰ ਜਦੋਂ ਮਰਜ਼ੀ ਜਿੱਥੇ ਮਰਜ਼ੀ ਕੋਈ ਗੋਲੀ ਮਾਰ ਦੇ। ਕੱਲ ਇੱਕ ਬਜ਼ੁਰਗ ਆਦਮੀ ਸੀ, ਨਾਲ ਉਹਨਾਂ ਦੀ ਵਾਈਫ ਸੀ, ਤਕਰੀਬਨ ਸੱਤਰ ਪਝੱਤਰ ਸਾਲ ਦੇ, ਉਹਨਾਂ ਦੇ ਕੰਨਾਂ ਦੀ ਵਾਲੀਆਂ ਖੋਹ ਕੇ ਲੈ ਗਏ। ਯਾਨੀ ਕਿ ਗੁੰਡਾਗਰਦੀ, ਬਦਮਾਸ਼ੀ ਇਸ ਵੇਲੇ ਜਿਹੜੀ ਹੈ ਚਰਮ ਤੇ ਪਹੁੰਚੀ ਹੈ ਔਰ ਜੇ ਸਰਕਾਰ ਨੇ ਇਹਦੇ ਵੱਲ ਕੋਈ ਧਿਆਨ ਨਾ ਦਿੱਤਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਨੇ ਆਪਣੇ ਘਰਾਂ ਚੋਂ ਨਿਕਲਣਾ ਬੰਦ ਕਰ ਦੇਣਾ ਹੈ। ਤੇ ਉਹ ਜਿਹੜਾ ਅੱਤਵਾਦ ਨਾਲੋਂ ਭੈੜਾ ਵੇਲਾ ਹੋਇਆ ਪਿਆ, ਉਦੋਂ ਤੋਂ ਪਤਾ ਲੱਗਦਾ ਸੀ ਨਾ ਵੀ ਰਾਤ ਨੂੰ ਹੋ ਗਈ ਹੈ, ਚੱਲੀਏ ਘਰੇ। ਹੁਣ ਤਾਂ ਬਾਜ਼ਾਰਾਂ ਦੇ ਵਿੱਚ ਸ਼ਰੇਆਮ ਇਸ ਤਰ੍ਹਾਂ ਤਾਂ ਕਦੀ ਵੀ ਨਹੀਂ ਹੋਇਆ ਜੋ ਹੁਣ ਹੋਣ ਲੱਗ ਪਿਆ।
ਸਰ, ਇਹ ਬੱਚਾ ਮਾਪਿਆਂ ਦਾ ਇਕੱਲਾ ਸੀ?
ਬੇਟਾ ਕੱਲਾ ਕੱਲਾ ਬੇਟਾ ਸੀ ਜੀ, ਛੋਟੇ ਬੱਚੇ ਨੇ ਇਹਦੇ, ਵਿਆਹ ਹੋਇਆ ਸੀ ਮੁੰਡਾ ਇਹ, ਛੋਟੇ ਛੋਟੇ ਬੱਚੇ ਨੇ। ਬੜਾ ਹੀ ਸ਼ਰੀਫ ਪਰਿਵਾਰ ਹੈ ਜੀ ਔਰ ਫਿਰੋਜ਼ਪੁਰ ਅਹ, ਸ਼ਹਿਰ ਦੇ ਵਿੱਚ ਇਸ ਪਰਿਵਾਰ ਦੀ ਬੜੀ ਇੱਜ਼ਤ ਹੈ, ਬੜਾ ਪਿਆਰ ਕਰਦੇ ਸਾਰੇ ਲੋਕੀ ਇਹਨਾਂ ਨਾਲ। ਲੇਕਿਨ ਅੱਜ ਦੀ ਜਿਹੜੀ ਤਾਂ ਘਟਨਾ ਹੈ, ਇਹਨੇ ਤਾਂ ਸਾਰੇ ਫਿਰੋਜ਼ਪੁਰ ਨੂੰ ਝੰਕੋੜ ਕੇ ਰੱਖਤਾ ਹੈ ਔਰ ਮੇਰਾ ਖਿਆਲ ਹੈ ਵੀ ਸੋਮਵਾਰ ਤੋਂ ਬਾਅਦ ਜੇ ਕੁਛ ਨਾ ਪਤਾ ਲੱਗਾ ਤੇ ਸ਼ਾਇਦ ਸ਼ਹਿਰ ਦੁਬਾਰਾ ਜਲਦੀ ਨਾ ਖੁੱਲੇ।
ਸਰ, ਕੀ ਨਾਮ ਸੀ ਮੁੰਡੇ ਦਾ?
ਮੁੰਡੇ ਦਾ ਹੈ ਨਵੀਨ, ਮੁੰਡੇ ਦਾ ਨਾਂ ਸੀ ਜੀ ਬਲਦੇਵ, ਉਹਨਾਂ ਦੇ ਬਲਦੇਵ ਕ੍ਰਿਸ਼ਨ ਫਾਦਰ ਦਾ ਨਾਂ ਸੀ ਤੇ ਬਾਊ ਦੀਨਾਨਾਥ ਜਿਹੜੇ ਕਿ RSS ਦੇ ਬਹੁਤ ਵੱਡੇ ਕਾਰਜਕਰਤਾ ਸੀ, ਉਹਨਾਂ ਦਾ ਪੋਤਾ ਸੀ। ਇਹ ਬਹੁਤ ਵਧੀਆ ਪਰਿਵਾਰ ਸੀ।
ਦੇਖੋ, ਜਿਹੜੀ ਹੁਣ ਨਵੀਨ, ਜਿਹੜੇ ਨਵੀਨ ਕੁਮਾਰ ਜੀ ਸੀਗੇ, ਇਹਨਾਂ ਦੇ ਕਰੀਬ ਚਾਲੀ ਕੁ ਸਾਲ ਦੀ ਉਮਰ ਹੈ। ਇਹਨਾਂ ਦੇ ਇੱਥੇ ਆਪਣੇ ਘਰ ਜਾ ਰਹੇ ਸੀ ਤੇ ਰਸਤੇ ਦੇ ਵਿੱਚ ਦੋ ਅਣਪਛਾਤੇ ਬੰਦੇ ਜਿਹੜੇ ਉਹਨਾਂ ਨੇ ਇਹਨਾਂ ਦੇ ਫਾਇਰ ਕੀਤਾ ਤੇ ਜਿਸ ਦੇ ਨਾਲ ਉਹਨਾਂ ਦੀ ਡੈਥ ਹੋ ਗਈ। ਤੇ ਉਹਦੇ ਵਿੱਚ ਅਸੀਂ ਟੀਮਾਂ ਲਾਈਆਂ, ਜਿਹੜੇ ਹਜੇ ਤੱਕ ਜਿਹੜੀ ਐਨਮਿਟੀ ਐਂਗਲ ਕੋਈ ਆਇਆ ਨਹੀਂਗਾ ਵੀ ਕਿਹੜੀ ਗੱਲ ਕਰਕੇ ਆ, ਤੇ ਸਾਰਿਆਂ ਨੂੰ ਪੁੱਛ ਕੇ ਅਸੀਂ ਕਰ ਰਹੇ ਹਾਂ। ਤੇ ਸਾਡੀਆਂ ਟੀਮਾਂ ਲਾਈਆਂ ਹੋਈਆਂ ਸਾਰੇ ਪਾਸੇ, ਅਸੀਂ ਸੀਸੀਟੀਵੀ ਦੇਖ ਰਹੇ ਹਾਂ। ਵੈਸੇ ਵੀ ਜਿਹੜੀਆਂ ਸਾਡੀਆਂ ਟੀਮਸ ਲਾਤੀਆਂ ਅਸੀਂ, ਤਿੰਨ ਚਾਰ ਐਸਐਚਓ ਲੱਗੇ ਹੋਏ, ਡੀਐਸਪੀ ਸਾਹਿਬਾਨ ਲੱਗੇ ਹੋਏ, ਦੋ ਡੀਐਸਪੀ ਤੇ ਨਾਲ ਸਾਡੀ ਸੀਆਈ ਦੇ ਟੀਮਸ ਲੱਗੀ।
ਸਰ, ਕੁਝ ਸ਼ੁਰੂਆਤੀ ਜਾਂਚ ਚ ਆਇਆ ਸਾਹਮਣੇ ਕੁਝ?
ਅਸੀਂ ਫੜ ਲਾਂਗੇ ਜਲਦ, ਸਾਡੇ ਇੱਕ ਦੋ ਲੀਡਸ ਆਈਆਂ, ਅਸੀਂ ਫੜ ਲਾਂਗੇ।
ਸਰ, ਹੁਣ ਸੀ ਦੇਖੋ ਜੀ, ਪੈਦਲ ਹੀ ਭੱਜਦੇ ਭੱਜੇ ਨੇ ਕਹਿੰਦੇ ਵੀ ਜਿਹੜੇ ਲੋਕਾਂ ਦੇ ਕਹਿਣ ਦੇ ਮੁਤਾਬਕ।
ਆ ਫਿਰ ਹਾਂਜੀ, ਕੋਈ ਗੱਲ ਨਹੀਂ, ਇਹ ਜਿਹੜੀ ਅਹ, ਇਹਨਾਂ ਨੂੰ ਵੱਧ ਤੋਂ ਵੱਧ ਜਿਹੜੀ ਕਾਨੂੰਨ ਅਨੁਸਾਰ ਸਜ਼ਾ ਮਿਲੂਗੀ। ਇਹ you can rest assured.